ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਮਰਜੀਤ ਸਿੰਘ ਰੜਾ ਸੂਭਾ ਪ੍ਰਧਾਨ ਭਾਰਤੀ ਖਾਨੇ ਨੇ ਅਜਾਤ ਤੋਂ ਬੇਨਤੀ ਕਰ ਰਿਹਾ ਜੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਧਰਨੇ جاری ਆ ਤੇ ਸਰਪੰਚ ਜਗਜੀਤ ਸਿੰਘ ਦਲਨੇਵਾ ਸਾਹਿਬ ਨੂੰ ਮਰਨ ਵਰਤ ਤੇ ਬੈਠਿਆ 21 ਦਿਨ ਪੂਰੇ ਹੋ ਗਏ ਆ ਪਰ ਉਹਨਾਂ ਦੇ ਖਿਲਾਫ ਲਗਾਤਾਰ ਰਗਦੂ ਸਿੰਘ ਮਾਨਸਾ ਵਰਗਾ ਬੰਦਾ ਜਿਹਦੀ ਆਪ ਦੀ ਕੋਈ ਕਰਤੂਤ ਨਹੀਂ ਲਗਾਤਾਰ ਬਿਆਨਬਾਜ਼ੀ ਕਰ ਰਿਹਾ ਅੱਜ ਹੀ ਮੈਂ ਉਹਦਾ ਬਿਆਨ ਸੁਣਿਆ ਤੇ ਉਹ ਬੋਲ ਰਿਹਾ ਕਿ ਜਿਹੜੀ SKM ਨੇ ਮੀਟਿੰਗ ਰੱਖੀ ਹੈ ਉਹਦੇ ਵਿੱਚ ਜਾ ਕੇ ਮੈਂ ਕਹਾਂਗਾ ਕਿ ਜਿੰਨਾਂ ਚਿਰ ਮਨਮਤ ਖਤਮ ਨਹੀਂ ਕਰਦਾ ਉਹਨਾਂ ਚਿਹਰੋਂ ਦੀ ਕੋਈ ਹਮਾਇਤ ਨਾ ਕੀਤੀ ਜਾਵੇ ਫਿਰ ਤੇਰੀ ਹਮਾਇਤ ਦੀ ਲੋੜ ਹੈ ਤੈਨੂੰ ਪੁੱਛਣਾ ਪਏਗਾ ਕਿ ਮਨਮਤ ਰੱਖਣਾ ਹੈ ਕਿ ਨਹੀਂ ਰੱਖਣਾ ਤੂੰ ਬੈਠ ਜਾਏਗਾ ਮਨਨ ਵਰਤੇ ਜਗਜੀਤ ਸਿੰਘ ਢੱਲੇਵਾਲ ਵਾਹਿਦ ਉਹ ਸਿਕਰੀਅਤ ਹੈ ਜਿਨਨੇ ਦਿੱਲੀ ਕਰਨੇ ਦੇ ਵਿੱਚ ਵੀ ਸਭ ਨੂੰ ਬੇਨਤੀ ਕੀਤੀ ਸੀ ਕਿ ਮੈਂ ਵਾਪਸ ਨਹੀਂ ਜਾਣਾ ਚਾਹੁੰਦਾ ਜਿੰਨਾ ਚਿਰ ਲੋਕਾਂ ਨੂੰ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਮਿਲ ਜਾਂਦਾ ਕਰਜ਼ਾ ਮਾਫ਼ ਨਹੀਂ ਹੁੰਦਾ ਨੌਜਵਾਨਾਂ ਦੇ ਪਰਚੇ ਰੱਦ ਨਹੀਂ ਹੁੰਦੇ ਪਰ ਤੇਰੇ ਵਰਗੀਆਂ ਚਮਲਾਂ ਨੂੰ ਸਭ ਤੋਂ ਵੱਧ ਕਾਲੀ ਸੀ ਕਿ ਅਸੀਂ ਜਾ ਕੇ ਤੇ ਸਰਕਾਰ ਦੇ ਪਹਿਰਾ ਵਿੱਚ ਬੈਠੀਏ ਕੁਰਸੀਆਂ ਦੀ ਕਾਲੀ ਸੀ ਗਲਤ ਮਹਾਰ ਪੋਰ ਦੀ ਕਾਲੀ ਸੀ ਤੂੰ ਉਹੀ ਬੰਦਾ ਹੈ ਮੰਨ ਰਿਹਾ ਇਹਨੂੰ ਆਪੀ ਗੱਲ ਦੇ ਵਿੱਚ ਕਿ ਜਗਜੀਤ ਸਿੰਘ ਢੱਲੇਵਾਲ ਵਾਪਸ ਆਉਣ ਤੋਂ ਮਨ ਕਰਦਾ ਸੀ ਪਰ ਤੂੰ ਡਰਦਾ ਸੀ ਤੂੰ ਉਹੀ ਬੰਦਾ ਹੈ ਜੇ ਨੂੰ ਆਇਆ ਲੱਗਦਾ ਹੈ ਕਿ ਮੈਂ ਸਟੇਜ ਤੋਂ ਬੋਲ ਕੇ ਬਹੁਤੀਆਂ ਗੱਲਾਂ ਦੀਪ ਸਿੱਧੂ ਦੇ ਖਿਲਾਫ ਤੂੰ ਬੋਲਿਆ ਤੂੰ ਉਥੇ ਲਖੇ ਸਧਾਨੇ ਦੇ ਖਿਲਾਫ ਤੂੰ ਬੋਲਿਆ ਤੂੰ ਉਹੀ ਬੰਦਾ ਹੈ ਜਿਨੇ ਇਹ ਗੱਲ ਕੀਤੀ ਕਿ ਅਸੀਂ ਲਖੇ ਸਧਾਨੇ ਦੇ ਦੀਪ ਸਿੱਧੂ ਦੇ ਵਿੱਚ ਪਾਗ ਪਾਉਣਾ ਹੈ ਅੱਜ ਜਿਹੜੇ ਲੋਕ ਲੀਡਰ ਆਏ ਹੈ ਜਿਹੜੇ ਕਿਸਾਨ ਜਿੱਥੇ ਬੰਦੀਆਂ ਆਈਆਂ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆਂ ਪਰ ਤੂੰ ਉਹ ਬੰਦਾ ਜਿਹੜਾ ਅੱਜ ਵੀ ਟੈਂਡੇ ਚ ਕਾਲਾ ਵਸਾ ਕੇ ਬੈਠਾ ਹੈ ਅੱਜ ਵੀ ਸਰਤਾਜ ਜਗਜੀਤ ਸਿੰਘ ਗੱਲੇਵਾਲ ਜਿਹੜਾ ਕਿ ਲੋਕਾਂ ਦੇ ਹੱਕਾਂ ਦੀ ਮਰਨ ਨੂੰ ਕਬੂਲ ਕਰੀ ਬੈਠਾ ਹੈ ਜਿਹੜਾ ਸੱਚ ਦੀ ਲੜਾਈ ਲੜ ਰਿਹਾ ਤੇ ਤੂੰ ਉਹ ਬੰਦਾ ਲਗਾਤਾਰ ਜ਼ਹਿਰ ਬੋਲ ਰਿਹਾ ਮੈਂ ਇਹ ਸੋਚਦਾ ਕਿ ਇਸ ਬੰਦੇ ਨੂੰ ਸੰਜੁਕਤ ਮੋਰਚੇ ਦੇ ਸਾਰੇ ਲੀਡਰਾਂ ਨੂੰ ਮੈਂ ਬੇਨਤੀ ਕਰਦਾ ਇਸ ਬੰਦੇ ਦਾ ਮੂੰਹ ਬੰਦ ਕਰੋ ਜੇ ਕਿਸੇ ਹੋਰ ਨੇ ਕੀਤਾ ਤੇ ਫਿਰ ਕਹੋਗੇ ਕਿ ਇਹ ਬੰਦੇ ਨੂੰ ਬੰਦਿਆਂ ਨੂੰ ਸਮਝ ਜਾਣਾ ਚਾਹੀਦਾ ਇਸ ਬੰਦੇ ਨੂੰ ਸਮਝਾ ਦਿੱਤਾ ਜਾਵੇ ਦੱਸ ਦਿੱਤਾ ਜਾਵੇ ਕਿ ਲਗਾਤਾਰ ਜਿਸ ਤਰ੍ਹਾਂ ਦੀਆਂ ਤੂੰ ਗੱਲਾਂ ਕਰ ਰਿਹਾ ਤੂੰ ਲੋਕ ਲੀਡਰ ਨਹੀਂ ਤੂੰ ਸਰਕਾਰ ਦਾ ਦੱਲਾ ਹੈ ਦਲਾਲ ਹੈ ਜਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਤੂੰ ਲੋਕਾਂ ਨੂੰ ਕੁਰਾਹੇ ਪਾ ਰਿਹਾ ਹੈ ਲੋਕਾਂ ਨੂੰ ਇਸ ਲੜਾਈ ਤੋਂ ਲੰਬੇ ਕਰ ਰਿਹਾ ਪਰ ਲੋਕ ਆ ਕਿਸਾਨ ਹਰ ਵਰਗ ਸਭ ਜੁਕਾ ਹੈ ਕਿ ਤੇਰੇ ਵਰਗੇ ਦਲਾਲ ਲੀਡਰ ਦੀ ਲੋੜ ਨਹੀਂ ਤੈਨੂੰ ਸਮਝ ਜਾਣਾ ਚਾਹੀਦਾ ਹੈ ਕਿ ਲੋਕ ਡੱਲੇਵਾਲ ਸਾਹਿਬ ਆਸਤੇ ਮਰਨ ਲਈ ਤਿਆਰ ਹੈ ਨਾਲ ਖੜਨ ਲਈ ਤਿਆਰ ਹੈ ਦੁਨੀਆ ਭਰ ਦੇ ਵਿੱਚ ਗੱਲ ਕਿਸਾਨੀ ਦੀ ਫਿਰ ਦੁਆਰਾ ਕਰਵਾਤੀ ਜਗਦੀਪ ਸਿੰਘ ਡੱਲੇਵਾਲ ਸਾਹਿਬ ਨੇ ਤੇ ਤੂੰ ਲਗਾਤਾਰ ਜਿਹੜਾ ਜ਼ਹਿਰ ਉਗਲ ਰਿਹਾ ਤੇਰੀ ਹਮਾਇਤ ਦੀ ਲੋੜ ਵੀ ਨਹੀਂ ਤੂੰ ਕਹਿੰਦਾ ਕਿ ਮੈਂ ਇਹਦੇ ਉੱਥੇ ਜਾ ਕੇ ਵਿਰੋਧ ਕਰਾਂਗਾ ਕਰ ਦੇ ਪਰ ਤੂੰ ਤੇਰੀ ਤੇਰੀ ਹਮਾਇਤ ਦੇ ਨਾਲ ਹੋਣਾ ਵੀ ਕੀ ਹੈ ਦਿੱਲੀ ਦੇ ਵਿੱਚ ਸਰਕਾਰ ਦੇ ਭਵਨਾ ਦੇ ਵਿੱਚ ਰਹਿਣ ਵਾਲਾ ਬੰਦਾ ਆਪ ਸ਼ੀਸ਼ਾ ਤੋੜ ਕੇ ਵਾਵਾ ਖੱਟਣ ਲਈ ਝੂਠੀ ਜਿਹੜੀ ਹੈ ਨਿਊਜ਼ ਬਣਾਉਣ ਵਾਲਾ ਬੰਦਾ ਟੇਰੀ ਵਰਗੇ ਬੰਦੇ ਨੂੰ ਜਿਨੇ ਜਿਨੇ ਲਗਾਤਾਰ ਸਿੱਖ ਭਾਵਨਾ ਦੇ ਖਿਲਾਫ ਜ਼ਹਿਰ ਗੁੰਦਵਾ ਦੂਜੀ ਗੱਲ ਹੀ ਨਹੀਂ ਕੀਤੀ ਕਿਸਾਨਾਂ ਦੇ ਖਿਲਾਫ ਨੌਜਵਾਨਾਂ ਦੇ ਖਿਲਾਫ ਲਗਾਤਾਰ ਤੂੰ ਉਲਟ ਬੋਲਿਆ ਤੂੰ ਪੱਕਾ ਦਰਾਲ ਹੈ ਸਰਕਾਰ ਦਾ ਇਹ ਗੱਲ ਤੈ ਹੋ ਗਈ ਹੈ ਤੂੰ ਨਹੀਂ ਚੁੰਦਾ ਕਿ ਦੇਖਦਾ ਕਿਸਾਨ ਪੰਜਾਬ ਦਾ ਕਿਸਾਨ ਪਿਛਾ ਲੋਵੇ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਕਾਨੂੰਨ ਮਿਲ ਸਕੇ ਸੁਆਮੀਨਾਥਨ ਰਿਪੋਰਟ ਲਾਗੂ ਹੋ ਸਕੇ ਕਿਸਾਨਾਂ ਦਾ ਕਰਜ਼ਾ ਮਾਫ ਹੋ ਸਕੇ ਤੂੰ ਤਾਂ ਇਹ ਚੁੰਦਾ ਹੈ ਕਿ ਬਸ ਇਸੇ ਤਰ੍ਹਾਂ ਕਿ ਹਲੇ ਅੰਦੋਲਨ ਦਾ ਟਾਈਮ ਨਹੀਂ ਅੰਦੋਲਨ ਦਾ ਕਿਹੜਾ ਟਾਈਮ ਹੁੰਦਾ ਹੈ ਸਰਕਾਰ ਲਗਾਤਾਰ ਕਿਸਾਨਾਂ ਤੇ ਚੜਦੀ ਆ ਰਹੀ ਹੈ ਪੰਜਾਬ ਦੀ ਜ਼ਮੀਨ ਹਰਿਆਣੇ ਦੀ ਜ਼ਮੀਨ ਕਹਿੰਦਾ ਕਿਸਾਨਾਂ ਦੀ ਜ਼ਮੀਨ ਖੜਪਣ ਦੀ ਗੱਲ ਕਰਦੀ ਹੈ ਨਵੇਂ-ਨਵੇਂ ਤਰੀਕੇ ਲੱਭਦੀ ਹੈ ਨਵੇਂ-ਨਵੇਂ ਤਰੀਕੇ ਦੇ ਨਾਲ ਜਿਹੜੇ ਕਾਨੂੰਨ ਰੱਦ ਕੀਤੇ ਲਾਗੂ ਕਰਨ ਦੀ ਗੱਲ ਕਰਦੀ ਹੈ ਪਰ ਤੂੰ ਲਗਾਤਾਰ ਜ਼ਹਿਰ ਬਲਤਵਾਜ ਦੂਜਾ ਕੰਮ ਨਹੀਂ ਮੈਂ ਫੇਰ ਦੁਬਾਰਾ ਦੱਸਣਾ ਚਾਹੁੰਦਾ ਇਹਦੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੂੰ ਤੇ ਲੋਕਾਂ ਨੂੰ ਕਿਸਾਨ ਵੀਰਾਂ ਨੂੰ ਕਿ ਇਸ ਬੰਦੇ ਨੂੰ ਪ੍ਰਧਾਨ ਜਿਹੜਾ ਕਹਿੰਦਾ ਮੇਰਾ 40 ਸਾਲ ਦਾ ਤਜਰਬਾ ਹੈ 40 ਸਾਲ ਦਾ ਤਜਰਬਾ ਨਹੀਂ ਤੇਰਾ ਸਿਰਫ ਬੋਲਣ ਦਾ ਤੇ ਭੋਖਣ ਦਾ ਤਜਰਬਾ ਇਤੋਂ ਵੈਰ ਹੋਰ ਕੁਝ ਨਹੀਂ ਜੇ ਤੂੰ ਜਵਾਨ ਨਾ ਮੰਨ ਕੀਤੀ ਤੇ ਮਜਬੂਰਨ ਸਾਨੂੰ ਇਸ ਤੋਂ ਵੀ ਤਿੱਖਾ ਬੋਲਣਾ ਪਏਗਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ ਲੋਕਾਂ ਦੀ ਲੜਾਈ ਲੜ ਰਿਹਾ ਤੇ ਤੂੰ ਘਰੇ ਬੈਠਾ ਰਜਾਈ ਦੇ ਵਿੱਚ ਗੱਲਾਂ ਕਰਦਾ ਕਿ ਮੈਂ ਆ ਨਹੀਂ ਕਰਦਾ ਮੈਂ ਉਹ ਨਹੀਂ ਕਰਦਾ ਮੈਂ ਸਮਰਥਨ ਨਹੀਂ ਕਰਨਾ ਮਰਨ ਵਰਸ ਤੋੜੇ ਤੇ ਤੈਨੂੰ ਲੈਣ ਆਵੇ ਘਰੋਂ ਕੀ ਲੋੜ ਹੈ ਸਾਨੂੰ ਤੈਨੂੰ ਲੈ ਕੇ ਜਾਣ ਦੀ ਤੇਰੇ ਕੋਲੋਂ ਸਟੇਜ ਤੇ ਚੜ ਕੇ ਨੌਜਵਾਨਾਂ ਦੇ ਖਿਲਾਫ ਚੌਲਾ ਮਰਾਉਣੀਆਂ ਤੇਰੇ ਕੋਲੋਂ ਤੇਜ ਤੇ ਚੜਾ ਕੇ ਤੇ ਤੇਰੇ ਕੋਲੋਂ ਇਸ ਅੰਦੋਲਨ ਦਾ ਬੇੜਾ ਕਰ ਕਰਾਉਣਾ ਕੋਈ ਲੋੜ ਨਹੀਂ ਤੇਰੀ ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਸ ਬੰਦੇ ਤੇ ਬਿਆਨਾਂ ਨੂੰ ਜਿਹੜਾ ਇਹਦਾ ਸਖਤ ਨੋਟਿਸ ਲਿਆ ਜਾਵੇ ਤਾਂ ਕਿ ਇਹ ਅੰਦੋਲਨ ਦੇ ਖਿਲਾਫ ਬੋਲਣਾ ਬੰਦ ਕਰੇ ਜਗਜੀਤ ਸਿੰਘ ਨੱਲੇਵਾਲ ਜਿੰਦਾਬਾਦ ਸੀ ਲਗਾਤਾਰ ਲੋਕਾਂ ਦੀ ਲੜਾਈ ਲਈ ਪਿਛਲੇ ਅੰਦੋਲਨ ਦੇ ਵਿੱਚ ਵੀ ਉਹਨੇ ਆਖਰੀ ਦਮ ਤੱਕ ਸਭ ਦੀਆਂ ਬੇਨਤੀਆਂ ਜਿਹੜੀਆਂ ਮਿੰਤਾਆਂ ਕੀਤੀਆਂ ਤੇ ਕੋਣ ਵੀ ਆਪਣੇ ਮਰਨ ਨੂੰ ਕਬੂਲ ਕਰੀ ਬੈਠਾ ਉਸ ਸੱਚ ਨੇ ਆਪਣੇ ਆਪ ਨੂੰ ਲੋਕਾਂ ਦੇ ਪ੍ਰਤੀ ਨਿਸ਼ਾਵਰ ਕਰ ਦਿੱਤਾ ਜੇ ਤੂੰ ਨਾ ਸਮਝਿਆ ਤੇ ਮਜਬੂਰੀ ਹੋਏਗੀ ਕਿ ਅਸੀਂ ਹੋਰ ਢੰਗ ਨਾਲ ਸਮਝਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ